ਪਿਛਲੇ 2 ਸਾਲਾਂ ਤੋਂ ਪਿੰਡ ਗੰਭੀਰਪੁਰ। ਅਜੇ ਵੀ ਆਵਾਜ਼ ਨਹੀਂ ਆਈ।
ਅਫਸਰ।
ਹਾਂਜੀ ਆਕਾਸ਼ ਜੀ, ਤਿਆਰ ਹੋ? ਫਿਰ ਮੈਨੂੰ ਨਹੀਂ ਲੱਗਦਾ ਅਜੇ ਤੱਕ ਉਹ ਤਾਂ ਤਿਆਰ ਨੇ, ਉਹਨਾਂ ਨੂੰ ਨਾ ਆ ਜੂਗੀ। ਉਹ ਤਾਂ ਹੁਣ ਵੀ ਕਹਿ ਰਹੇ ਨੇ। ਸੋ ਅਸੀਂ ਪਹਿਲਾਂ ਵੀ ਜਦੋਂ ਇੱਥੋਂ ਤੁਰੇ ਆ, ਇਹੀ ਕਹਿ ਕੇ ਤੁਰੇ ਹਾਂ, ਜਦੋਂ ਤੱਕ ਸਾਡੇ ਮਸਲੇ ਦਾ ਹੱਲ ਨਹੀਂ, ਇੱਥੇ ਅਸੀਂ ਨਹੀਂ ਹਿੱਲਣਾ। ਤੁਸੀਂ ਕਿਵੇਂ ਹਿਲਾਣਾ, ਉਹ ਤੁਹਾਡੀ ਆਪਦੀ ਜੋ ਉਕਤ ਕਾਰਵਾਈ ਹੈ ਕਰ ਸਕਦੇ ਹੋ। ਅਸੀਂ ਇੱਥੇ ਬੈਠੇ ਹਾਂ, ਸਾਨੂੰ ਸਾਡੇ ਮਸਲੇ ਦਾ ਹੱਲ ਜਿਹੜੇ ਕੱਲ ਲਾਰੇ ਦਿੱਤੇ ਗਏ ਨੇ ਸਾਨੂੰ ਝੂਠੀਆਂ ਝੂਠੇ ਵਾਅਦੇ।
ਸਤਿਕਾਰਯੋਗ ਕੇਡਰ ਜੀ, ਡਾਂਗ ਚੱਲਣ ਲੱਗੀ ਹੈ ਥੋੜੀ ਦੇਰ ਤੱਕ।
ਸੋ ਸਾਥੀਓ, ਏਕਾ ਬਣਾ ਕੇ ਬੈਠੇ ਰਹੋ। ਜਿਹੜੇ ਸਾਥੀ ਆਸ-ਪਾਸ ਬੈਠੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਸੜਕ ਤੇ ਆ ਕੇ ਭਾਵੇਂ ਲੰਬੇ ਪੈ ਜਾਓ। ਸੜਕਾਂ ਵੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜਦੋਂ ਸੰਘਰਸ਼ ਕਰਦੇ ਹੋਣ, ਸੜਕਾਂ ਤੁਹਾਡੇ ਲਈ ਗੱਦੇ ਤੇ ਅਸਮਾਨ ਤੁਹਾਡੇ ਲਈ ਰਜਾਈ ਦਾ ਕੰਮ ਕਰਦੀਆਂ ਨੇ। ਕੋਈ ਗੱਲ ਨਹੀਂ, ਆਪਾਂ ਇੱਥੇ ਬੈਠੇ ਹਾਂ। ਸਵੇਰ ਨੂੰ ਇੱਕ ਡਿੱਗੇਗੇ, ਦੋ ਡਿੱਗਣਗੇ, ਤਿੰਨ ਡਿੱਗਣਗੇ, ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ। ਸੋ ਸਾਥੀਓ, ਡਟੇ ਰਹੋ। ਇਹਨਾਂ ਨੇ ਜੋ ਕਾਰਵਾਈ ਕਰਨੀ ਹੈ ਕਰਨਗੇ। ਆਪਣੀ ਉਮੀਦ ਕਰਦੇ ਆ ਕਾਰਵਾਈ ਆਪਣੇ ਤੇ ਨਾ ਕਰਕੇ ਸਰਕਾਰ ਨੂੰ ਆਪਣੀ ਆਵਾਜ਼ ਪਹੁੰਚਾਉਣਗੇ ਤੇ ਉੱਥੇ ਜਿਹੜਾ ਜਵਾਬ ਹੈਗਾ ਉਹ ਸਾਨੂੰ ਦੇਣਗੇ। ਅਸੀਂ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਹਾਂ ਤੇ ਇਹ ਨਿਕੰਮੀ ਸਰਕਾਰ ਦੇ ਰਿਪਲਾਈ ਤੋਂ ਵੀ ਉਮੀਦ ਕਰਦੇ ਹਾਂ ਵੀ ਕੁਛ ਨਾ ਕੁਛ ਸਾਰਥਕ ਹੱਲ ਹੋਏਗਾ।
ਉਹ ਕੱਪਾ ਗਿਆ।
ਕੀਤੀ ਗਈ ਤਾਂ ਇੱਕ ਨਵਾਂ ਲਾਰਾ ਨਿਕਲ ਕੇ ਆਇਆ, ਪਰ ਅੱਜ ਅਸੀਂ ਲਾਰੇ, ਪਰ ਅੱਜ ਅਸੀਂ ਲਾਰੇ, ਅੱਜ ਅਸੀਂ ਲਾਰੇ, ਅੱਜ ਅਸੀਂ ਲਾਰੇ ਆਕਾਸ਼ ਭਈਆ, ਅੱਜ ਲਾਰੇ ਲੈਣੇ ਆ?
ਓਏ ਰਮੇਸ਼ ਨਹੀਂ ਸੁਣਨਾ। ਨਹੀਂ ਸੁਣਨੇ।
ਕੀ ਲੈਣੇ, ਕੀ ਲੈਣੇ ਨੇ ਆਪਾਂ? ਆਫਰ ਲੈਟਰ ਕੇ ਨਿਯੁਕਤੀ ਪੱਤਰ, ਦੋਨਾਂ 'ਚ ਫਰਕ ਹੁੰਦਾ ਹੈ। ਹਾਂ, ਜੁਆਇਨਿੰਗ ਲੈਟਰ ਲੈਣਾ ਆਪਾਂ।
ਸਾਈਨ ਕਿਤੇ ਚਾਹੀਦੇ ਨੇ, ਉਹ ਵੀ ਕਰਵਾ ਕੇ ਦੇਣਗੇ। ਹਾਂ, ਉਰੇ ਆ ਕੇ ਕਰਨਗੇ, ਜੇਕਰ ਤੁਸੀਂ ਇੱਥੇ ਬੈਠੇ ਰਹੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਵਾਜ਼ ਦੋ।
ਹਮ ਏਕ ਹੈਂ।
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 ਸਾਡੇ ਹੱਕ
ਇੱਥੇ ਰੱਖ।
ਸਾਡੇ ਹੱਕ
ਇੱਥੇ ਰੱਖ।
ਸਾਡੇ ਹੱਕ
ਇੱਥੇ ਰੱਖ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੜ੍ਹ ਵੱਧਦੇ ਜਾਣੇ।